ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Ekta Lehar ਨਿਊਜ਼। Ekta Lehar ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵਕਤ ਅਸੀਂ ਪਹੁੰਚੇ ਹਾਂ ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਭਾਈ ਖਜ਼ਾਨ ਸਿੰਘ ਜੀ ਰਜਿਸਟਰਡ ਪੱਤੀ ਸੰਧੂ, ਪਿੰਡ ਮਹੇਮ, ਤਹਿਸੀਲ ਨਕੋਦਰ। ਜਿਹੜਾ ਇਹ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ, ਇੱਥੇ ਬੜਾ ਭਾਰੀ ਇਕੱਠ ਹੁੰਦਾ ਹਰ ਸਾਲ। ਇੱਥੇ ਬੜਾ ਭਾਰੀ ਇਕੱਠ ਹੁੰਦਾ, ਜਿਹੜਾ ਕਿ 14 ਤਰੀਕ ਨੂੰ ਇੱਥੇ ਸਾਲਾਨਾ ਮੇਲਾ ਜਿਹੜਾ ਲਾਇਆ ਜਾਂਦਾ, ਮਾਘੀ ਦੇ ਸੰਬੰਧ ਦੇ ਵਿੱਚ ਸਾਲਾਨਾ ਮੇਲਾ ਲੱਗਦਾ ਵਾ। ਉਸ ਮੇਲੇ ਦੇ ਵਿੱਚ ਅੱਜ ਇੱਕ ਅਹਿਮ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਜਿਹੜਾ ਇਹ ਸਾਲਾਨਾ ਮੇਲਾ ਹੈ, ਇਸ ਵਾਰ ਜਿਹੜਾ ਉਹ ਕਰੋਨਾ ਜਿਹੜਾ ਫੈਲਿਆ ਦੇਸ਼ਾਂ ਵਿਦੇਸ਼ਾਂ ਵਿੱਚ ਕਰੋਨਾ ਅਤੇ ਕਿਸਾਨੀ ਸੰਘਰਸ਼, ਕਿਸਾਨੀ ਸੰਘਰਸ਼ ਤੇ ਕਰੋਨਾ ਨੂੰ ਦੇਖਦੇ ਹੋਏ ਜਿਹੜਾ ਇਹ ਮੇਲਾ ਆ ਬਹੁਤ ਹੀ ਸੀਮਤ ਅਤੇ ਜੇ ਇਹਦੇ ਵਿੱਚ ਖੇਲਾਂ ਤੇ ਕਾਨਫਰੰਸਾਂ ਕਰਾਈਆਂ ਜਾਂਦੀਆਂ ਸੀ, ਉਹ ਨਹੀਂ ਕਰਾਈਆਂ ਜਾਣਗੀਆਂ ਅਤੇ ਇਹ ਮੇਲਾ ਜਿਹੜਾ ਆ ਸਿਰਫ ਧਾਰਮਿਕ ਰੀਤੀ ਰਿਵਾਜਾਂ ਅਨੁਸਾਰ ਜਿਹੜੀ ਇੱਥੇ ਦੀ ਪ੍ਰਬੰਧਕ ਕਮੇਟੀ ਆ ਉਹ ਹੀ ਕਰੇਗੀ। ਵਿਖਾਉਂਦੇ ਆ ਤੁਹਾਨੂੰ ਤਸਵੀਰਾਂ।
ਹਾਂਜੀ ਸਰ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਭਾਈ ਖਜ਼ਾਨ ਸਿੰਘ ਪਿੰਡ ਮਹੇਮ, ਜੋ ਕਿ ਹਰ ਸਾਲ ਮਾਘੀ ਦਾ ਮੇਲਾ ਕਰਾਉਂਦੇ ਹਾਂ, ਕਬੱਡੀ ਕੱਪ ਕਰਾਉਂਦੇ ਹਾਂ, ਕਰੋਨਾ ਮਹਾਮਾਰੀ ਨੂੰ ਮੁੱਖ ਰੱਖਦੇ ਹੋਏ ਤੇ ਕਿਸਾਨੀ ਅੰਦੋਲਨ ਨੂੰ ਵਿਸ਼ੇਸ਼ ਰੱਖਦੇ ਹੋਏ ਅਸੀਂ ਕਬੱਡੀ ਕੱਪ ਦੀ ਇਜਾਜ਼ਤ ਨਹੀਂ ਮੰਗਦੇ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਧੰਨ ਧੰਨ ਬਾਬਾ ਭਾਈ ਖਜ਼ਾਨ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਕਰੋਨਾ ਮਹਾਮਾਰੀ ਦੇ ਅਸੂਲਾਂ ਦੇ ਮੁਤਾਬਕ ਉਹਨੂੰ ਕਾਨੂੰਨਾਂ ਨੂੰ ਫੋਲੋ ਕਰਦੇ ਹੋਏ ਸਿਰਫ ਸਿਰਫ ਸ਼੍ਰੀ ਅਖੰਡ ਪਾਠ ਸਾਹਿਬ ਕਰਾਵਾਂਗੇ ਸੀਮਿਤ ਇਕੱਠ ਵਿੱਚ। ਅਸੀਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਪਿੰਡ ਮਹੇਮ ਵਿੱਚ ਕਿਸੇ ਵੀ ਧਿਰ ਨੂੰ ਕਬੱਡੀ ਕੱਪ ਦੀ ਮਨਜ਼ੂਰੀ ਨਾ ਦਿੱਤੀ ਜਾਵੇ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪ੍ਰਸਤ ਪ੍ਰਧਾਨ ਮਹਿੰਦਰ ਸਿੰਘ। ਅੱਜ ਬਾਬਾ ਭਾਈ ਖਜ਼ਾਨ ਦੇ ਪਵਿੱਤਰ ਸਥਾਨ ਤੇ ਜੋ ਹਰ ਸਾਲ ਦੀ ਤਰ੍ਹਾਂ ਮਾਘੀ ਦਾ ਮੇਲਾ ਮਨਾਉਂਦੇ ਹਾਂ, ਇਸ ਵੇਲੇ 12-12 ਅਖੰਡ ਪਾਠਾਂ ਦੀਆਂ ਪੰਜ ਲੜੀਆਂ ਸ਼ੁਰੂ ਕੀਤੀਆਂ ਗਈਆਂ ਹਨ। ਇਹ ਅੱਗੇ ਅਸੀਂ ਟੂਰਨਾਮੈਂਟ ਵੀ ਕਰਾਉਂਦੇ ਹਾਂ। ਡਿਪਟੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜੋ ਕਰੋਨਾ ਮਹਾਂਮਾਰੀ ਚੱਲ ਰਹੀ ਆ, ਉਹਦਾ ਕਰਕੇ ਅਸੀਂ ਟੂਰਨਾਮੈਂਟ ਕੀ ਕਰਾਉਣ ਦਾ ਵਿਚਾਰ ਜਿਹੜਾ ਕਿਸਾਨਾਂ ਦਾ ਸੰਘਰਸ਼ ਚੱਲਿਆ, ਇਸ ਕਰਕੇ ਟੂਰਨਾਮੈਂਟ ਕਮੇਟੀ ਦਾ ਨਹੀਂ ਕਰਾਉਣਾ। ਇਸ ਕਰਕੇ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਕਿਸੇ ਵੀ ਧਿਰ ਨੂੰ ਟੂਰਨਾਮੈਂਟ ਕਰਾਉਣ ਦੀ ਇਜਾਜ਼ਤ ਨਾ, ਤਾਂ ਕਿ 20-25 ਹਜ਼ਾਰ ਬੰਦਾ ਇੱਥੇ ਇਕੱਠ ਹੋ ਜਾਂਦਾ। ਕਰੋਨਾ ਮਹਾਂਮਾਰੀ ਦਾ ਕਰਕੇ ਇਹਦਾ ਪ੍ਰਬੰਧ ਕਰਨਾ ਵੀ ਔਖਾ। ਆਪ ਕਿਰਪਾ ਕਰਕੇ ਸਰਕਾਰ ਅੱਗੇ ਬੇਨਤੀ ਆ ਵੀ ਇਹੋ ਜਿਹੇ ਟੂਰਨਾਮੈਂਟ ਦਾ ਕਿਸੇ ਨੂੰ ਵੀ ਮਨਜ਼ੂਰੀ ਨਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ।
ਹਾਂਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੈੱਡ ਗ੍ਰੰਥੀ ਗੁਰਦੁਆਰਾ ਬਾਬਾ ਭਾਈ ਖਜ਼ਾਨ ਸਿੰਘ ਪਿੰਡ ਮਹੇਮ ਵਿਖੇ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਿਹਾ ਹਾਂ।
ਹਰ ਸਾਲ ਦੀ ਤਰ੍ਹਾਂ ਬਾਬਾ ਖਜ਼ਾਨ ਸਿੰਘ ਦੀ ਯਾਦ ਨੂੰ ਤਾਜ਼ਾ ਕਰਦਿਆਂ ਮਾਘੀ ਦੇ ਮੇਲੇ ਤੇ ਸਮਾਗਮ ਕਰਾਏ ਜਾਂਦੇ ਨੇ, ਧਾਰਮਿਕ ਸਮਾਗਮ ਹੁੰਦੇ ਨੇ ਔਰ ਟੂਰਨਾਮੈਂਟ ਹੁੰਦਾ ਹੈ। ਕਰੋਨਾ ਮਹਾਮਾਰੀ ਦੇ ਦੇਖਦਿਆਂ ਹੋਇਆਂ ਜੋ ਕਿ ਜ਼ਿਆਦਾ ਇਕੱਠ ਨਾ ਹੋਵੇ, ਪ੍ਰਬੰਧਕੀ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਕਿ ਸਿਰਫ ਤੇ ਸਿਰਫ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਹੀ ਸਾਦੇ ਤਰੀਕੇ ਦੇ ਨਾਲ ਪਾਏ ਜਾਣਗੇ, ਕੋਈ ਜ਼ਿਆਦਾ ਬਹੁਤਾ ਇਕੱਠ ਨਹੀਂ ਹੋਵੇਗਾ। ਸੋ ਟੂਰਨਾਮੈਂਟ ਜੋ ਹੈ, ਟੂਰਨਾਮੈਂਟ ਤੇ ਬਹੁਤ ਜ਼ਿਆਦਾ ਸੰਗਤ ਹੋ ਜਾਂਦੀ ਹੈ। ਇਸ ਕਰਕੇ ਕਿਸੇ ਵੀ ਧਿਰ ਨੂੰ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਬੇਨਤੀ ਹੈ ਕਿ ਕਿਸੇ ਨੂੰ ਵੀ ਇਜਾਜ਼ਤ ਨਾ ਦਿੱਤੀ ਜਾਵੇ ਔਰ ਜਿਹੜਾ ਧਾਰਮਿਕ ਸਮਾਗਮ ਹੈ, ਇਹਦੇ ਵਿੱਚ ਕੋਈ ਦੀਵਾਨ ਵੀ ਨਹੀਂ ਸਜਣੇ ਹਨ, ਸਿਰਫ ਤੇ ਸਿਰਫ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਹੀ ਪੈਣੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।